ਕੀ ਹਾਲ ਆ ਬਾਈ? ਅੱਜ ਤੁਹਾਨੂੰ ਦਿਖਾਉਣੇ ਆ ਟੋਚਨ ਆਪਾਂ। ਸਟੈਂਡਰਡ ਆਗਾ ਤੇ ਇੱਕ ਸਵਰਾਜ 744 ਸਟੈਂਡਰਡ ਹੈ, DI standard 345। ਇਹ ਚ weight ਕਿੰਨਾ ਹੋਇਆ ਮਨੂ? weight ਕਿੰਨਾ? 21 ਕੁਆਟਲ 20 ਕਿਲੋ ਹੈ। ਆਪਣੇ ਚ ਹਰੇ weight ਦੋਨੇ ਸੀ, ਇੱਕ ਸੰਗਲ ਸੀਗਾ। 21 ਕੁਆਟਲ 65 ਕਿਲੋ ਹੋਇਆਗਾ। ਲੀਲੇ weight ਦੋਨੇ ਲਾ ਦਿਓ, ਇੱਕ ਉਹ ਲਾ ਦਿਓ ਵਿਚਾਲੜਾ।
ਲਓ ਵੀ ਸਟੈਂਡਰਡ ਦੀ ਹੁੱਕ ਮਿਣਦੇ ਆ ਮਿਣੀ ਕੋਚ ਕਰਾਂ।
ਇਹ ਯਾਰ 23।
23 ਇੰਚ ਤੇ ਇਹਦੀ ਹੁੱਕ ਸਟੈਂਡਰਡ ਦੀ। ਚੱਲ ਹੁਣ ਮਿਣਦੇ 44 ਦੀ ਹੁੱਕ।
ਮਾੜਾ ਜਿਹਾ ਟੇਢਾ ਫੇਡਾ ਕਰ ਲਾ ਉਹਨੂੰ, ਐਂ ਕਰਦਾ।
ਬਸ।
ਚੱਲੂ, ਛੱਡ ਦੇ।
ਹਾਂ ਹਾਂ, ਦਿਸੇ ਨਾ ਫੀਤਾ ਕੋ ਚ
ਤੂੰ ਬਣਾ ਥੱਲੇ 30 ਤੇ ਯਾਰ।
25 ਤੇ ਆ ਜੀ, 25 ਤੇ ਆ।
25 ਤੇ।
ਤਾਂ ਵਾਲਾ ਪਾਸਾ ਵੀ ਨਹੀਂ ਜਾਂਦਾ।
25 ਤੇ ਆ।
ਤੇ ਉਹਦੀ ਕਿੰਨੇ ਹੈ?
23।
ਉੱਚੀ ਚੱਕੋ।
2 ਇੰਚ ਉੱਚੀ ਚੱਕਣੀ ਪਊਗੀ ਸਟੈਂਡਰਡ ਦੀ ਹੁੱਕ।
ਥੱਲੇ ਖਾਲੀ ਲਈ ਫਿਰਦਾ ਓਏ।
ਇਹੀ ਹੁੰਦੀ ਹੈ ਇਹਦੀ ਤਾਂ।
ਐਂ ਹੁੰਦੀ ਹੈ, ਭੁਲੇਖੀ ਪਾਉਂਦੀ ਹੁੰਦੀ ਹੈ ਤਾਂ।
ਇਹ ਤਾਂ ਚੱਕ ਯਾਰ ਫੁੱਲ। ਜਾਣੇ ਦੇ, ਜਾਣੇ ਦੇ, ਜਾਣੇ ਦੇ, ਜਾਣੇ ਦੇ।
ਬਾਈ ਇੱਥੇ ਥੱਲੇ ਚ ਪਾ ਦੇ, ਥੱਲੇ ਹਲੇ।
ਥੋੜੇ ਉੱਤੇ ਕਰ।
ਤਾਂ
ਉੱਚੀ ਨਹੀਂ ਹੈਗੀ ਇਹ।
ਜਾਂ ਉਰੇ ਹੋਊ ਜਾਂ ਉਰੇ।
ਇੱਥੇ ਕਰ।
ਤਾਂ ਚੱਕ ਦੇ।
ਤਾਂ ਇੱਥੇ ਕਰ ਦੇ, ਇੱਥੇ ਕਰ।
ਕੋਈ ਨਾ, ਇੰਨਾ ਕੁ ਤਾਂ ਮਾਫ ਵੀ ਆ ਯਾਰ, ਪਹਿਲੀ ਵਾਰ ਵਾਲਾ। ਤੂੰ ਪੁਰਾਣਾ ਪਾਪੀ ਐ।
ਹਾਂ।
ਹੱਕ ਦਾ ਉਂਗਲਾ।
ਪਏ ਹੋਏ ਕਰਾਂ ਬੰਦੇ ਬਲੇ ਹੋ ਗਏ।
ਘਬਰਾਹਟ ਹੋ ਗਈ। ਇਹ 25 ਤੋਂ ਯਾਰ ਥੋੜੀ ਉੱਚੀ ਹੈ ਯਾਰ, ਕੋਈ ਗੱਲ ਨਹੀਂ, ਇੰਨੀ ਕੁ ਤਾਂ ਮਾਫੀ ਹੈ।
ਬਾਈ, ਇਹ ਤਾਂ ਬਾਹਲੀ ਫਰਕ ਪਾਈ ਜਾਂਦੇ ਯਾਰ।
25 ਇੱਕ ਸੂਤੀ ਹੈ।
ਇੰਨਾ ਨਹੀਂ ਫਰਕ ਆ।
ਇੱਕ ਸੂਤੀ ਆ।
ਇੰਨੀ ਦਾ ਹੁੱਕ ਕਸੀ ਵੀ ਆ।
ਸੂਤਕ ਤਾਂ ਚੱਲ ਮਾਫ ਆ, ਸੂਤਕ ਤਾਂ।
ਸਾਡੇ 25 ਤੇ ਸਹੀ ਹੈ।
ਐ ਕੀ ਹੁੰਦਾ?
ਸਾਢੇ 25 ਨਹੀਂ, ਸੂਤਕ ਹੀ ਆ।
ਸਹੀ ਆ ਯਾਰ।
ਠੀਕ ਹੈ, ਠੀਕ ਹੈ, ਸਹੀ ਹੈ, ਸਹੀ ਹੈ।
ਲਾ ਲਾ ਫਿਰ।
ਕੋਈ ਫਰਕ ਹੀ ਨਹੀਂ ਹੈਗਾ ਯਾਰ।
ਚਲੋ ਜੀ, ਚਲੋ ਡਰਾਈਵਰ ਸਾਹਿਬ ਮੋਤਬਾਰ।
ਕਰਤੇ ਸੈੱਟ ਟਰੈਕਟਰ ਮੁੰਡਿਆਂ ਨੇ।
ਕੋਠੇ ਤੇ ਬੜਾ ਤਗੜਾ ਵਿਊ ਆ ਜਾਣ। ਖੁਸ਼ ਆ? ਮਗਰੋਂ
ਰੇਟ ਬਰੋਬਰ ਆ ਬਈ ਦੋਹਾਂ ਦਾ।
ਮਗਰੋਂ ਨਾਰਾਜ਼ਗੀ ਨਹੀਂ ਚਾਹੀਦੀ।
ਹੂੰ।
ਆ ਤਾਂ ਕਿ ਦਿੱਲੇ ਟਰੈਕਟਰਾਂ ਤੇ ਬੈਠਾ ਖਿੱਚਿਆ ਸਾਰਿਆਂ ਨੇ ਅੱਜ ਦੇਖੋ ਕਦੋਂ। ਚਲੋ।
ਨੇੜੇ ਪਾ ਥੋੜਾ ਜਿਹਾ ਕੁੰਡਾ।
ਜਿੰਨੇ ਟਰੈਕਟਰਾਂ ਤੇ ਬੈਠਾ
ਆ ਉਧਰ ਹੋ ਜਾ ਸਾਈਡ ਤੇ ਕੋਚ। ਦੇਖ।
ਕੇਰਾਂ ਬਈ ਸਟੈਂਡਰਡ ਨੇ ਤੋਰ ਲਿਆ 44।
ਓਏ ਖੁਸ਼ ਆ ਬਾਈ?
ਸਿੱਧੇ ਨਹੀਂ ਹੈਗੇ ਟਰੈਕਟਰ। ਲਓ ਬਈ।
ਵੀਡੀਓ ਦਾ ਜਿੰਨਾ ਲੰਮਾ ਟਾਈਮ।
ਪਾਸਾ ਬਦਲ ਕੇ ਪਾਉਂਦਾ ਹੁਣ ਟੋਚਨ। ਸਟੈਂਡਰਡ ਨੇ ਤੋਰ ਲਿਆ ਦੋ ਵਾਰੀ 744 ਨੂੰ। ਕਹਿੰਦੇ ਕੋਈ ਸਾਈਡ ਦਾ ਫਰਕ ਨਾ ਰਹਿ ਜੇ। ਉਹ ਖੜ ਜਾ ਇੱਕ ਮਿੰਟ ਓਏ।
ਖੜ ਜਾ, ਖੜ ਜਾ।
ਚਲੋ। ਤਣ ਲਓ ਮਾੜੇ ਜੇ। ਖੜ ਜਾਓ ਇੱਕ ਮਿੰਟ।
ਕੋਚ ਆਗਾ। ਉਹਦੇ ਟਾਇਰ ਜਮਾਂ ਨਹੀਂ ਰਹੇ ਹੁਣ। ਠੀਕ ਹੈ ਜੀ। ਕਿਉਂ ਕੋਚ ਸਾਹਿਬ? ਮੇਰੇ ਹਿਸਾਬ ਨਾਲ ਇਹ ਡਰਾਈਵਰ ਜੀ ਕਰਾਮਾਤ ਆ ਕੋਈ, ਇਹ ਡਰਾਈਵਰ ਜੀ ਕਰਾਮਾਤ ਆ ਕੋਈ। ਇਹ ਮੇਮਾ ਵਾਲਾ ਆ ਗਿਆ ਇਹ ਮੁੰਡਾ।
ਮੈਂ ਜਿਹੜਾ ਤਾਂ ਪਹਿਲਾਂ ਮੈਂ ਉਹਦੇ ਆਸ਼ਾ ਆਸ਼ਾ ਖੜਿਆ ਤਾਂ
ਬਾਹਲੀ ਬੜੀ ਚੀਜ਼ ਹੈ ਇਹ।
ਹੁਣ ਫਾਲਕ ਨਹੀਂ ਲੈ ਕੇ ਜਾਂਦਾ ਉਹ।